ਕਿ ਜਦੋਂ ਇਹ ਪ੍ਰੈਗਨੈਂਸੀ ਹੋਈ ਹੈ ਤਾਂ ਉਹਨਾਂ ਨੇ ਜਿਹੜੀ ਸਿਹਤ ਕੇਂਦਰ ਜਿਹੜਾ ਉਹਨਾਂ ਨੂੰ ਉਹਨਾਂ ਦੀ ਹਲਕੇ ਦੇ ਨਾਲ ਲੱਗਦਾ ਹੈਗਾ, ਉੱਥੇ ਬਕਾਇਦਾ ਜਿਹੜਾ ਪਿੰਡ ਮੂਸਾ 'ਚ ਜਿਹੜਾ ਵੀ ਸਿਹਤ ਕੇਂਦਰ ਹੈਗਾ, ਉੱਥੇ ਬਕਾਇਦਾ ਉਹਨਾਂ ਨੇ ਇੰਟੀਮੇਸ਼ਨ ਦਿੱਤੀ ਹੈ। ਉਹਨਾਂ ਨੇ ਸਾਰਾ ਉੱਥੇ ਜਿੱਥੋਂ ਵੀ ਉਹ ਕਰਵਾ ਕੇ ਆਏ ਹੈ, ਉਹਦੇ ਬਾਰੇ ਭਲੀ ਭਾਂਤੀ ਜਾਣੂ ਕਰਾਇਆ ਸੀਗਾ। ਤਾਂ ਜੇ ਮੈਂ ਕਾਨੂੰਨੀ ਪੱਖ ਤੋਂ ਗੱਲ ਕਰਾਂ ਕਿ ਜਦੋਂ ਕਹਿ ਰਹੇ ਨੇ ਕਿ ਅਸੀਂ ਹਿੰਦੁਸਤਾਨ 'ਚ ਇਹ ਪ੍ਰੋਸੈਸ ਨਹੀਂ ਅਡੋਪਟ ਕੀਤਾ, ਤਾਂ ਜੋ ਇਹ ਚਲੋ ਇੱਕ ਲੈਟਰ ਕੇਂਦਰ ਸਰਕਾਰ ਨੇ ਜੇ ਪੰਜਾਬ ਸਰਕਾਰ ਨੂੰ ਹੈਲਥ ਮਿਨਿਸਟਰੀ ਨੇ ਕੱਢ ਦਿੱਤਾ, ਚਲੋ ਜੇ ਉਹਨਾਂ ਨੂੰ ਕਿਤੇ ਕਿੰਤੂ ਪਰੰਤੂ ਲੱਗੀ ਹੋਊਗੀ ਕੱਢ ਦਿੱਤਾ, ਕੋਈ ਇਸ਼ੂ ਨਹੀਂ ਹੈਗਾ। ਬਟ ਉਹਨਾਂ ਨੂੰ ਜਿਵੇਂ ਇੰਨੀ ਜਲਦੀ ਮਤਲਬ ਕਿ ਹਰੈਸ਼ ਕਰਨ ਵਾਲੀ ਗੱਲ ਹੈਗੀ ਹੈ।
ਪੰਜਾਬੀ ਗਾਇਕ ਸ਼ੁਭਦੀਪ ਸਿੱਧੂ ਮੂਸੇਵਾਲਾ ਕਤਲ ਮਾਮਲੇ ਦੀ ਮਾਨਸਾ ਦੀ ਮਾਨਯੋਗ ਅਦਾਲਤ ਦੇ ਵਿੱਚ ਪੇਸ਼ੀ ਹੋਈ, ਜਿੱਥੇ ਅੱਜ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਵੀ ਪਹੁੰਚੇ ਸੀ। ਪੂਰੇ ਮਾਮਲੇ ਨੂੰ ਲੈ ਕੇ ਗੱਲਬਾਤ ਕਰਾਂਗੇ, ਸਾਡੇ ਨਾਲ ਨੇ ਸ਼ੁਭਦੀਪ ਸਿੱਧੂ ਮੂਸੇਵਾਲਾ ਦੇ ਵਕੀਲ ਸਤਿੰਦਰਪਾਲ ਮਿੱਤਲ। ਵਕੀਲ ਸਾਹਿਬ, ਸਵਾਗਤ ਹੈ Punjab Tak ਤੇ ਤੁਹਾਡਾ ਜੀ।
ਧੰਨਵਾਦ ਜੀ ਬਹੁਤ ਬਹੁਤ।
ਅੱਜ ਪੇਸ਼ੀ ਸੀ ਮੂਸੇਵਾਲਾ ਕਤਲ ਮਾਮਲੇ ਦੀ, ਸਰਦਾਰ ਬਲਕੌਰ ਸਿੰਘ ਵੀ ਪਹੁੰਚੇ ਸੀ, ਕੀ ਅਹਿਮ ਰਿਹਾ ਜਿਹੜਾ ਕੇਸ ਦੇ ਵਿੱਚ?
ਅੱਜ ਕੁਛ ਜ਼ਿਆਦਾ ਤਾਂ ਨਹੀਂ ਹੋਇਆ ਅਹਿਮ, ਕਿਉਂਕਿ ਪਿਛਲੇ ਕਈ ਜਿਹੜੇ ਪੇਸ਼ੀਆਂ ਤੋਂ ਮੈਂ ਜਿਵੇਂ ਦੱਸਿਆ ਪਹਿਲਾਂ ਵੀ ਮੀਡੀਆ ਦੇ ਮਾਧਿਅਮ ਰਾਹੀਂ ਕਿ ਕੁਛ ਮੁਲਜ਼ਮਾਂ ਨੇ ਜਿਹੜੀ ਆਪਣੀ ਡਿਸਚਾਰਜ ਦੀ ਐਪਲੀਕੇਸ਼ਨ ਲਾਈ ਸੀਗੀ, ਜਿਹ 'ਚ ਜੱਗੂ ਭਗਵਾਨਪੁਰੀਆ, ਸਚਿਨ ਲਾਰੈਂਸ ਬਿਸ਼ਨੋਈ, ਚਰਨਜੀਤ ਉਰਫ ਚੇਤਨ ਜਗਤਾਰ, ਇਹਨਾਂ ਮੁਲਜ਼ਮਾਂ ਨੇ ਜਿਹੜੀ ਹੈਗੀ ਐਪਲੀਕੇਸ਼ਨ ਲਾਈ ਸੀ ਡਿਸਚਾਰਜ ਦੀ, ਉਹਦੀ ਰਿਪਲਾਈ ਮੰਗੀ ਜਾ ਰਹੀ ਸੀ ਸਟੇਟ ਤੋਂ।
ਲੋਰਸ ਬਸੂ
ਤਾਂ ਮਾਨਯੋਗ ਅਦਾਲਤ ਨੇ ਜਿਹੜਾ ਹੈਗਾ ਅੱਜ ਫੇਰ ਉਹਦੀ ਜਿਹੜੀ ਰਿਪਲਾਈ ਲਈ ਹੈਗੀ ਹੈ ਸਤਾਈ ਤਿੰਨ ਦੋ ਹਜ਼ਾਰ ਚੌਵੀ ਜਿਹੜਾ ਹੈਗਾ ਪ੍ਰੋਸੀਕਿਊਸ਼ਨ ਏਜੰਸੀ ਨੂੰ ਉਹਦਾ ਰਿਪਲਾਈ ਦੇਣ ਲਈ ਪੇਸ਼ੀ ਨਿਸ਼ਚਿਤ ਕੀਤੀ ਹੈ।
ਉਹ ਪੰਜਾਬ ਸਟੇਟ ਤੋਂ ਮੰਗੀ ਗਈ ਹੈ
ਪ੍ਰੋਸੀਕਿਊਸ਼ਨ ਏਜੰਸੀ ਤੋਂ, ਚਾਹੇ ਉਹ ਅਸੀਂ ਵੀ ਜਿਵੇਂ ਇਸ ਕੇਸ ਨੂੰ ਅਸਿਸਟ ਕਰ ਰਹੇ ਹਾਂ, ਤਾਂ ਉਹ ਪੰਜਾਬ ਸਟੇਟ ਤੋਂ ਨਹੀਂ ਕਹਿ ਸਕਦਾ ਕਿ prosecution agency legal D A ਜਿਵੇਂ ਉਹ ਕੇਸ ਨੂੰ ਦੇਖ ਰਹੇ ਉਹਨਾਂ ਤੋਂ ਮੰਗੀ ਗਈ ਹੈ।
ਤੇ ਅਗਲੀ ਜਿਹੜੀ ਅੱਜ ਕਿੰਨ ਅਗਲੀ ਜਿਹੜੀ ਪੇਸ਼ੀ ਹੁਣ ਦੂਸਰੀ ਜਿਹੜੀ ਕੇਸ ਦੀ ਹੈਗੀ ਹੈ ਤਾਂ ਡਿਸਚਾਰਜ ਵਾਲੀ ਸੀਗੀ ਜਿਹੜਾ ਰਿਪਲਾਈ ਮੰਗਿਆ ਗਿਆ, ਦੂਜੀ ਕਦੋਂ ਪੇਸ਼ੀ ਜਿਹੜੀ ਹੋਊਗੀ?
ਜਿਹੜੀ ਦੂਸਰੀ ਪੇਸ਼ੀ ਹੈਗੀ ਉਹ ਪੰਜ ਚਾਰ ਦੋ ਹਜ਼ਾਰ ਚੌਵੀ ਰੱਖੀ ਗਈ ਹੈ, ਕਿਉਂਕਿ ਸਤਾਈ ਤਰੀਕ ਨੂੰ ਹੈਗਾ ਜਿਹੜਾ ਪ੍ਰੋਸੀਕਿਊਸ਼ਨ ਏਜੰਸੀ ਨੇ ਉਹਦਾ ਰਿਪਲਾਈ ਫਾਈਲ ਕਰਨਾ ਅਤੇ ਇਹ ਦੇਖਣਾ ਕਿ ਉਸੇ ਦਿਨ ਹੀ ਇਹ 'ਤੇ ਬਹਿਸ ਹੁੰਦੀ ਹੈ, ਨਹੀਂ ਤਾਂ ਫਿਰ ਪੰਜ ਚਾਰ ਨੂੰ ਜਿਹੜੀ ਹੈਗਾ ਰਿਪਲਾਈ ਫਾਈਲ ਕਰਨ ਤੋਂ ਬਾਅਦ ਬਹਿਸ ਹੋਊਗੀ ਕਿ ਉਹਨਾਂ ਨੂੰ ਡਿਸਚਾਰਜ ਕਰਨਾ ਬਣਦਾ ਜਾਂ ਨਹੀਂ ਬਣਦਾ। ਤਾਂ ਜਿਹੜੀ ਦੂਜੀ ਮੁੱਖ ਪੇਸ਼ੀ ਹੈਗੀ ਉਹ ਵੀ ਪੰਜ ਚਾਰ 'ਤੇ ਹੀ ਜਿਹੜੀ ਦੋਸ਼ੀਆਂ ਦੀ ਹਾਜ਼ਰੀ ਜਿਵੇਂ ਵੀ ਸੀ ਰਾਹੀਂ ਲੱਗਦੀ ਹੈਗੀ, ਉਹ ਪੰਜ ਚਾਰ ਹੀ ਨਿਸ਼ਚਿਤ ਕੀਤੀ ਗਈ ਹੈ।
ਅੱਜ ਸਰਦਾਰ ਬਲਕੌਰ ਸਿੰਘ ਵੀ ਪਹੁੰਚੇ ਸੀਗੇ, ਕੀ ਗੱਲਬਾਤ ਹੋਈ?
ਬਿਲਕੁਲ, ਉਹ ਜਿਵੇਂ ਹਰ ਪੇਸ਼ੀ 'ਤੇ ਉਹ ਆ ਹੀ ਰਹੇ ਨੇ, ਆਪਦੇ ਕੇਸ ਦੀ ਪੈਰਵਾਈ ਕਰ ਰਹੇ ਨੇ ਅਤੇ ਉਹ ਆਏ ਸੀਗੇ। ਉਹ ਉਹਨਾਂ ਦਾ ਵੀ ਇਹੀ ਕਹਿਣਾ ਕਿ ਕੋਰਟ ਦਾ ਇੱਕ ਪ੍ਰੋਸੈਸ ਹੈਗਾ, ਜੋ ਨਿਆਂ ਜੁਡੀਸ਼ਰੀ ਹੈਗੀ ਉਹ 'ਤੇ ਸਾਨੂੰ ਪੂਰਾ ਯਕੀਨ ਹੈ, ਉਹ ਜੋ ਵੀ ਫੈਸਲਾ ਕਰੂਗੀ ਸਾਨੂੰ ਮੰਨਣੇ ਹੋਊਗਾ। ਅਤੇ ਬਾਕੀ ਉਹਨਾਂ ਦੇ ਚਲੋ ਬੇਟਾ ਆਇਆ ਨਵਾਂ, ਸ਼ੁਭਦੀਪ ਸਿੰਘ ਸਿੱਧੂ ਦਾ ਛੋਟਾ ਭਰਾ ਆਇਆ, ਉਹਦੀ ਵੀ ਉਹਨਾਂ ਨੇ ਚਲੋ ਖੁਸ਼ੀ ਪ੍ਰਗਟ ਕੀਤੀ। ਇਹ ਕੁਛ ਉਹਨਾਂ ਨੂੰ ਸੱਜਣ ਵੀ ਮਿਲਦੇ ਆਉਂਦੇ ਰਹੇ, ਆ ਕੇ ਗਏ ਨੇ।
ਬਿਲਕੁਲ, ਸਿੱਧੂ ਮੂਸੇਵਾਲੇ ਦੇ ਪਿਤਾ ਲਗਾਤਾਰ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਵੀ ਕਿਹਾ ਗਿਆ ਕਿ ਛੋਟੇ ਸਿੱਧੂ ਨੂੰ ਲੈ ਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਕਿ ਬੱਚੇ ਦੇ ਪ੍ਰੂਫ ਦਿਖਾਓ, ਗੱਲਬਾਤ ਹੋਈ ਹੋਊਗੀ ਸਿੱਧੂ ਦੇ ਫਾਦਰ ਨੂੰ।
ਬਿਲਕੁਲ, ਉਹ ਜਿਵੇਂ ਉਹਨਾਂ ਮੀਡੀਆ 'ਤੇ ਉਹਨਾਂ ਨੇ ਵੀ ਆਪਣੀ ਇੱਕ ਕਵਰੇਜ ਕੀਤੀ ਹੈਗੀ ਹੈ। ਉਹ ਜੋ ਜਿਵੇਂ ਪਿਛਲੇ ਲੰਬੇ ਸਮੇਂ ਤੋਂ ਕਹਿ ਰਹੇ ਨੇ, ਤਿੰਨ ਚਾਰ ਉਹਨਾਂ ਦੀ ਇੰਟਰਵਿਊਜ਼ ਆਈਆਂ ਨੇ ਜਾਂ ਅੱਜ ਵੀ ਉਹਨਾਂ ਨੇ ਕਿਹਾ ਹੈਗਾ ਕਿ ਜੀ ਜਿਹੜਾ ਉਹ ਹੈਗਾ ਕਿ ਉਹਨਾਂ ਨੇ ਜੋ ਵੀ ਆਈ ਵੀ ਐਫ ਤਕਨੀਕ ਜਾਂ ਜੋ ਵੀ ਉਹਨਾਂ ਨੇ ਪ੍ਰੋਸੀਜਰ ਅਡੋਪਟ ਕੀਤਾ, ਉਹ ਬਿਲਕੁਲ ਲੀਗਲ ਕੀਤਾ। ਉਹ ਅਸੀਂ ਹਿੰਦੁਸਤਾਨ ਤੋਂ ਬਾਹਰ ਕੀਤਾ, ਕਿਉਂਕਿ ਸਾਨੂੰ ਹਿੰਦੁਸਤਾਨ ਦੇ ਕਾਨੂੰਨ ਦੀ ਪੂਰੀ ਨੌਲੇਜ ਹੈ। ਕਿਉਂਕਿ ਹਿੰਦੁਸਤਾਨ ਦੇ ਜੇ ਕਾਨੂੰਨ ਦੀ ਗੱਲ ਕਰੀਏ ਤਾਂ ਉਹ 'ਤੇ ਜਿਹੜੀ ਹੈਗੀ ਹੈ ਲੇਡੀਜ਼ ਦੀ ਉਮਰ ਇੱਕੀ ਤੋਂ ਪੰਜਾਹ ਦੇ ਵਿੱਚ ਵਿੱਚ ਹੈਗੀ ਹੈ ਅਤੇ ਜੈਂਟਸ ਦੀ ਇੱਕੀ ਤੋਂ ਪਚਵੰਜਾ, ਜੋ ਇੰਡੀਆ ਕਾਨੂੰਨ ਕਹਿੰਦਾ ਹੈਗਾ। ਔਰ ਉਹਨਾਂ ਨੇ ਕਿਹਾ ਕਿ ਸਾਨੂੰ ਭਲੀ ਭਾਂਤੀ ਇਹਦੀ ਇਲਮ ਸੀ, ਅਸੀਂ ਜਦੋਂ ਇਹ ਅਸੀਂ ਪਲਾਨ ਆਊਟ ਕੀਤਾ ਕਿ ਸਾਨੂੰ ਹੁਣ ਬੱਚਾ ਚਾਹੀਦਾ, ਤਾਂ ਉਹਨਾਂ ਨੇ ਪੂਰੇ ਜਿਹੜੇ ਅਦਰ ਕੰਟਰੀਜ਼ ਦੇ ਜਿੱਥੇ ਲਾਅ ਦੀ ਉਹਨਾਂ ਨੇ ਸਟੱਡੀ ਕੀਤੀ ਕਿ ਕਿਹੜੀ ਕੰਟਰੀ ਦਾ ਲਾਅ ਨਹੀਂ ਰੋਕਦਾ ਹੈਗਾ ਜਾਂ ਉੱਥੇ ਕੋਈ ਸੀਮਾ ਨਹੀਂ ਹੈਗੀ ਉਮਰ ਦੀ, ਤਾਂ ਅਸੀਂ ਉਸੇ ਕੰਟਰੀ 'ਚ ਜਰਾ ਜਾ ਕੇ ਜਿਹੜਾ ਇਹ ਪ੍ਰੋਸੀਜਰ ਅਡੋਪਟ ਕੀਤਾ। ਬਕਾਇਦਾ ਸਾਡੇ ਕੋਲ ਜਿਹੜੇ ਉਸ ਡਾਕਟਰ ਨੇ ਜੋ ਟਰੀਟ ਕੀਤਾ ਹੈਗਾ, ਉਹਦੇ ਸਾਡੇ ਕੋਲ ਸਾਰੇ ਟਰੀਟਮੈਂਟ ਦੀ ਕਾਪੀਜ਼ ਹੈਗੀਆਂ ਨੇ। ਜੋ ਅਸੀਂ ਉਹਨਾਂ ਨੂੰ ਪੇਮੈਂਟ ਕੀਤੀ ਹੈਗੀ ਆ, ਉਹਦਾ ਸਾਡੇ ਕੋਲ ਔਨ ਰਿਕਾਰਡ ਬੈਂਕ ਟ੍ਰਾਂਜੈਕਸ਼ਨਸ ਹੈਗੀਆਂ ਨੇ। ਔਰ ਉਹਨਾਂ ਨੇ ਇਹ ਵੀ ਗੱਲ ਦੱਸੀ ਅੱਜ, ਜੋ ਮੈਨੂੰ ਮੈਂ ਉੱਥੋਂ ਕੋਲ ਹੀ ਸੀਗਾ, ਕਿ ਜਦੋਂ ਇਹ ਪ੍ਰੈਗਨੈਂਸੀ ਹੋਈ ਹੈ ਤਾਂ ਉਹਨਾਂ ਨੇ ਜਿਹੜੀ ਸਿਹਤ ਕੇਂਦਰ ਜਿਹੜਾ ਉਹਨਾਂ ਨੂੰ ਉਹਨਾਂ ਦੀ ਹਲਕੇ ਦੇ ਨਾਲ ਲੱਗਦਾ ਹੈਗਾ, ਉੱਥੇ ਬਕਾਇਦਾ ਜਿਹੜਾ ਪਿੰਡ ਮੂਸਾ 'ਚ ਜਿਹੜਾ ਵੀ ਸਿਹਤ ਕੇਂਦਰ ਹੈਗਾ, ਉੱਥੇ ਬਕਾਇਦਾ ਉਹਨਾਂ ਨੇ ਇੰਟੀਮੇਸ਼ਨ ਦਿੱਤੀ ਹੈ। ਉਹਨਾਂ ਨੇ ਸਾਰਾ ਉੱਥੇ ਜਿੱਥੋਂ ਵੀ ਉਹ ਕਰਵਾ ਕੇ ਆਏ ਹੈ, ਉਹਦੇ ਬਾਰੇ ਭਲੀ ਭਾਂਤੀ ਜਾਣੂ ਕਰਾਇਆ ਸੀਗਾ। ਤਾਂ ਜੇ ਮੈਂ ਕਾਨੂੰਨੀ ਪੱਖ ਤੋਂ ਗੱਲ ਕਰਾਂ ਕਿ ਜਦੋਂ ਕਹਿ ਰਹੇ ਨੇ ਕਿ ਅਸੀਂ ਹਿੰਦੁਸਤਾਨ 'ਚ ਇਹ ਪ੍ਰੋਸੈਸ ਨਹੀਂ ਅਡੋਪਟ ਕੀਤਾ, ਤਾਂ ਜੋ ਇਹ ਚਲੋ ਇੱਕ ਲੈਟਰ ਕੇਂਦਰ ਸਰਕਾਰ ਨੇ ਜੇ ਪੰਜਾਬ ਸਰਕਾਰ ਨੂੰ ਹੈਲਥ ਮਿਨਿਸਟਰੀ ਨੇ ਕੱਢ ਦਿੱਤਾ, ਚਲੋ ਜੇ ਉਹਨਾਂ ਨੂੰ ਕਿਤੇ ਕਿੰਤੂ ਪਰੰਤੂ ਲੱਗੀ ਹੋਊਗੀ, ਕੱਢ ਦਿੱਤਾ, ਕੋਈ ਇਸ਼ੂ ਨਹੀਂ ਹੈਗਾ। ਬਟ ਉਹਨਾਂ ਨੂੰ ਜਿਵੇਂ ਇੰ ਇੰਨੀ ਜਲਦੀ ਮਤਲਬ ਕਿ ਹਰੈਸ਼ ਕਰਨ ਵਾਲੀ ਗੱਲ ਹੈਗੀ ਹੈ
ਇਸ ਤਰ੍ਹਾਂ ਉਛਾਲਣਾ ਮੀਡੀਆ ਦੇ ਵਿੱਚ ਪਰਿਵਾਰ ਦਾ,
ਵੀ ਇੰਨੀ ਹਾਲੇ ਉਹ ਡਿਲੀਵਰੀ ਹੋਈ ਹੈ ਅਤੇ ਉਹ ਹੋਸਪਿਟਲ 'ਚ ਐਡਮਿਟ ਨੇ, ਕਿ ਇੰਨੀ ਕੀ ਕਾਹਲੀ ਪੈ ਗਈ ਸੀ ਕਿ ਉਹਨਾਂ ਨੇ ਫਟਾਫਟ ਚੌਦਾਂ ਤਰੀਕ ਨੂੰ ਲੈਟਰ ਕੱਢਤਾ ਪੰਜਾਬ ਸਰਕਾਰ ਨੂੰ ਅਤੇ ਉਹਨਾਂ ਨੇ ਰਿਪਲਾਈ ਮੰਗ ਲਿਆ, ਯੇ ਵੋ। ਕਿਉਂਕਿ ਸਰਕਾਰ ਨੂੰ ਵੀ ਚਾਹੀਦਾ ਸੀ ਜਾਂ ਦੇਖਣਾ ਚਾਹੀਦਾ ਸੀ ਕਿ ਉਹਨਾਂ ਨੇ ਬਾਕੀ ਜਿਹੜਾ ਹੈਗਾ ਪ੍ਰੋਸੀਜਰ, ਜਦੋਂ ਉਹਨਾਂ ਨੇ ਕਿਹਾ ਕਿ ਅਸੀਂ ਤਿੰਨ ਮਹੀਨੇ ਦੀ ਪ੍ਰੈਗਨੈਂਸੀ ਤੋਂ ਬਾਅਦ ਹੀ ਸੂਚਿਤ ਕਰ ਦਿੱਤਾ ਸੀ ਸਾਰਾ ਕੁਛ ਵੀ ਅਸੀਂ ਇੱਥੋਂ ਫਲਾਣੀ ਕੰਟਰੀ ਤੋਂ ਲੈ ਕੇ ਆਏ ਹਾਂ, ਅਤੇ ਅਨਨੈਸੈਸਰੀ ਹਰੈਸ਼ਮੈਂਟ ਹੀ ਇੱਕ ਤਰ੍ਹਾਂ ਦੀ ਬੇਲੋੜੀ ਹਰੈਸ਼ਮੈਂਟ ਹੈ। ਇਸ ਕਰਕੇ ਉਹ ਵੀ ਖੁਦ ਕਹਿੰਦੇ ਨੇ, ਕਾਨੂੰਨੀ ਪੱਖ ਤੋਂ ਮੈਂ ਵੀ ਕਹਿੰਦਾ ਕਿ ਜੇ ਉਹਨਾਂ ਨੇ ਬਾਹਰਲੀ ਕੰਟਰੀ ਤੋਂ ਅਡੋਪਟ ਕੀਤਾ ਪ੍ਰੋਸੀਜਰ, ਤਾਂ ਅਸੀਂ ਇੰਡੀਆ ਦੇ ਕਾਨੂੰਨ ਦੀ ਕੋਈ ਭੰਗ ਨਹੀਂ ਕੀਤੀ। ਉਹਨਾਂ ਨੇ ਜੋ ਵੀ ਕੀਤਾ ਉਹ ਬਿਲਕੁਲ ਲੀਗਲ ਕੀਤਾ ਹੈਗਾ।
ਬਿਲਕੁਲ। ਅੱਜ ਜਿਹੜੇ ਸਤਾਈ ਮੁਲਜ਼ਮ ਹੈਗੇ ਨੇਗੇ, ਕਿੰਨੇ ਮੁਲਜ਼ਮ ਜਿਹੜੇ ਪੇਸ਼ ਹੋਏ ਨੇ ਤੇ ਕੌਣ ਜਿਹੜੇ ਨਹੀਂ ਪੇਸ਼?
ਉਹਨਾਂ 'ਚੋਂ ਪੱਚੀ ਮੁਲਜ਼ਮਾਂ ਦੀ ਜਿਹੜੀ ਵੀ ਸੀ ਰਾਹੀਂ ਪੇਸ਼ੀ ਹੋਈ ਹੈ। ਸਚਿਨ ਬਵਾਨੀ ਅਤੇ ਸਚਿਨ ਥਾਪਨ ਜਿਹੜੇ ਵੀ ਵੀ ਸੀ ਰਾਹੀਂ ਨਹੀਂ ਪੇਸ਼ ਕੀਤੇ ਗਏ ਹੈਗੇ। ਬਾਕੀ ਸਾਰਿਆਂ ਦੀ ਆਲਮੋਸਟ ਜਿਹੜੀ ਹੈਗੀ ਪੇਸ਼ੀ ਵੀ ਸੀ ਰਾਹੀਂ ਕੰਡਕਟ ਹੋ ਚੁੱਕੀ ਹੈ।
ਜਿੰਨੇ ਵੀ ਜਿਹੜੇ ਮੁਲਜ਼ਮ ਹੈਗੇ ਨੇ ਸਿੱਧੂ ਮੂਸੇਵਾਲਾ ਕਤਲ ਮਾਮਲੇ ਦੇ ਵਿੱਚ, ਉਹਨਾਂ ਦੇ ਵਿੱਚੋਂ ਕੋਈ ਹਾਲੇ ਬਾਹਰ ਵੀ ਹੈ ਜਿਹੜਾ ਇਹਨਾਂ ਚਲਾਨ ਪੇਸ਼ ਕਰਨਾ ਜਾਂ ਫੜਨਾ ਬਾਕੀ ਹੈ, ਜਿੰਨਾ ਬਾਈ ਨੇ ਜਾਂ ਪਰਚੇ ਦਰਜ ਕੀਤੇ ਗਏ ਨੇ?
ਨਹੀਂ, ਬੇਲ ਆਊਟ 'ਚ ਤਾਂ ਕੋਈ ਨਹੀਂ ਆਏ ਹੈਗੇ, ਪਰ ਉਹ ਜਿਵੇਂ ਪਿੱਛੇ ਜਿਹੇ ਜਿਹੜਾ ਕੈਨੇਡਾ 'ਚ ਗੋਲਡੀ ਬਰਾੜ ਹੈਗਾ ਅਤੇ ਕੁਛ ਮੁਲਜ਼ਮ ਹੈਗੇ ਨੇ ਜਿਹੜੇ ਹਾਲੇ ਅਰੈਸਟ ਕਰਨੇ ਬਾਕੀ ਨੇ, ਉਹ ਅੰਡਰ ਪ੍ਰੋਸੈਸ ਨੇ, ਕਿਉਂਕਿ ਐਕਸਟ੍ਰੈਡੀਸ਼ਨ ਵੀ ਭੇਜੀ ਜਾ ਚੁੱਕੀ ਸੀ ਬਹੁਤ ਪਹਿਲਾਂ ਉਹ, ਅਤੇ ਉਹ ਪ੍ਰੋਸੈਸ ਹਾਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਗੋਇੰਗ ਔਨ ਹੈ। ਉਹ ਜਦੋਂ ਵੀ ਕੁਛ ਹੁੰਦਾ ਹੈਗਾ ਪੁਲਿਸ ਏਜੰਸੀਜ਼ ਆਪਣੇ ਆਪ ਕੋਰਟ ਨੂੰ ਇੰਟੀਮੇਟ ਕਰਨਗੇ।
ਸੀਐਮ ਮਾਨ ਸਾਹਿਬ ਨੇ ਕਾਫੀ ਲੰਬਾ ਸਮਾਂ ਪਹਿਲਾਂ ਜਿਹੜਾ ਇੱਕ ਬਿਆਨ ਦਿੱਤਾ ਸੀ ਕਿ ਉਹਨਾਂ ਨੂੰ ਜਲਦੀ ਲੈ ਕੇ ਆਇਆ ਜਾ ਰਿਹਾ, ਉਹ ਪ੍ਰੋਸੈਸ ਕਿੱਥੇ ਖੜਾ, ਕੀ ਸੀ ਉਹ?
ਉਹ ਮੈਨੂੰ ਵੀ, ਮੈਂ ਸ਼ਾਇਦ ਇਹ 'ਤੇ ਕਾਫੀ ਜ਼ਿਆਦਾ ਕਮੈਂਟ ਆਏ ਸੀਗੇ, ਮੈਨੂੰ ਵੀ ਲੱਗਦਾ ਕਿ ਉਦੋਂ ਕਿਸੇ ਸਟੇਟ 'ਚ ਇਲੈਕਸ਼ਨ ਹੋਣੀ ਸੀਗੇ, ਮਾਨ ਸਾਹਿਬ ਨੇ ਬੜੀ ਜਲਦੀ ਕਹਿ ਤਾ ਕਿ ਅਸੀਂ ਜਲਦੀ ਲੈ ਕੇ ਆ ਰਹੇ ਹਾਂ। ਉਹ ਇੰਨਾ ਕੁਛ ਨਹੀਂ ਹੁੰਦਾ, ਸ਼ਾਇਦ ਮਾਨ ਸਾਹਿਬ ਨੇ ਕਿਸੇ ਐਕਸ ਐਕਸਾਈਟਮੈਂਟ 'ਚ ਜਾਂ ਉਹ ਚੋਣਾਂ ਦਾ ਕੋਈ ਸਟੰਟ ਸੀਗਾ, ਉਹਨਾਂ ਨੇ ਕਹਿ ਤਾ ਕਿ ਅਸੀਂ ਬਸ ਜਲਦੀ ਗੋਲਡੀ ਬਰਾੜ ਨੂੰ ਲੈ ਕੇ ਆ ਰਹੇ ਹਾਂ। ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਉਹ ਜੇ ਮੈਂ ਉਹ ਗੱਲ ਨੂੰ ਵੀ ਦੇਖਾਂ ਤਾਂ ਬਹੁਤ I think ਛੇ ਸੱਤ ਮਹੀਨੇ ਲੰਘ ਚੁੱਕੇ ਨੇ। ਉਹ ਮਹਿਜ਼ ਐਵੇਂ ਇੱਕ ਉਹਨਾਂ ਨੇ ਕਹਿ ਦਿੱਤੀ, ਪਤਾ ਨਹੀਂ ਉਦੋਂ ਕੀ ਹਾਲਾਤ ਹੋਣਗੇ ਉਹਨਾਂ ਦੇ, ਜੋ ਉਹਨਾਂ ਨੇ ਮੀਡੀਆ ਅੱਗੇ ਕਿਹਾ, ਐਸੀ ਕੋਈ ਗੱਲ ਹੈ ਨਹੀਂ ਗੀ।
ਬਿਲਕੁਲ, ਇਹ ਸਨ ਸਿੱਧੂ ਮੂਸੇਵਾਲਾ ਦੇ ਵਕੀਲ ਸਤਿੰਦਰਪਾਲ ਮਿੱਤਲ, ਜਿਨ੍ਹਾਂ ਨੇ ਦੱਸਿਆ ਕਿ ਅੱਜ ਸਿੱਧੂ ਮੂਸੇਵਾਲਾ ਕਤਲ ਮਾਮਲੇ ਦੀ ਜਿਹੜੀ ਤਰੀਕ ਸੀ, ਜਿੱਥੇ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਵੀ ਪਹੁੰਚੇ ਸੀ, ਤੇ ਹੁਣ ਜਿਹੜੀ ਅਗਲੀ ਪੇਸ਼ੀ ਪੰਜ ਅਪ੍ਰੈਲ ਨੂੰ ਹੋਏਗੀ। ਤਾਂ ਦੱਸ ਦਈਏ ਕਿ ਅੱਜ ਸਤਾਈ ਮੁਲਜ਼ਮਾਂ ਦੇ ਵਿੱਚੋਂ ਪੱਚੀ ਮੁਲਜ਼ਮ ਜਿਹੜੇ ਪੇਸ਼ ਹੋਏ ਨੇ, ਸਚਿਨ ਥਾਪਨ ਤੇ ਸਚਿਨ ਭਵਾਨੀ ਜਿਹੜੇ ਪੇਸ਼ ਨਹੀਂ ਹੋਏ। ਅਮਰਜੀਤ ਸਿੰਘ, Punjab Tak.